ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? I hope ਸਾਰੇ ਵਧੀਆ ਹੋਵੋਗੇ। ਤੁਹਾਡਾ ਸਵਾਗਤ ਹੈ ਸਾਡੇ New ਵਲੌਗ ਦੇ ਵਿੱਚ। ਅੱਜ ਆਪਾਂ ਜਾ ਰਹੇ ਸੀ ਗੁਰਦੁਆਰਾ Fatehgarh Sahib ਤੇ ਪਹਿਲਾਂ ਜਾ ਨਹੀਂ ਸਕੇ ਕਿਉਂਕਿ ਜ਼ਿਆਦਾ ਭੀੜ ਸੀ ਤੇ ਗੱਡੀਆਂ ਜ਼ਿਆਦਾ ਗਾਹਾਂ ਅੱਗੇ ਜਾਣ ਨਹੀਂ ਦਿੰਦੇ ਸੀ, ਤੇ ਗੁੱਗੂ ਦੇ ਕਰਕੇ ਅਸੀਂ ਫਿਰ, ਹੁਣ ਤਾਂ ਸੋ ਰਿਹਾ ਵੈਸੇ, ਗੁੱਗੂ ਦੇ ਕਰਕੇ ਅਸੀਂ ਫਿਰ ਉਸ ਟਾਈਮ ਨਹੀਂ ਗਏ, ਹੁਣ ਜਾ ਰਹੇ ਹਾਂ।
ਹੋ ਗਿਆ।
ਚਲੋ ਉੱਥੇ ਮਿਲਾਂਗੇ।
ਕਾਕਾ ਕੀ ਕਰਦਾ ਸੀ? ਕਾਕਾ ਪਾਪੜ ਖਾਂਦਾ ਸੀ।
ਜਲਦੀ ਕਰ।
ਕਾਕੇ ਨੇ ਨਵੀਂ ਕੈਪ ਲਈ ਐ।
ਸੂਟ ਵੀ ਨਵਾਂ ਪਾਇਆ
ਅੱਛਾ, ਕੱਪੜੇ ਵੀ ਨਵੇਂ ਆ ਕਹਿੰਦੇ।
ਹੈ ਨਾ।
ਕਾਕੇ ਦੀ ਨੀਨੀ ਪੂਰੀ ਹੋ ਗਈ ਸੀ। ਕਾਕੇ ਕੌਣ ਆਉਂਦਾ?
ਕਹਦੇ ਕਹਦੇ ਨਾ। ਹੂੰ ਨਹੀਂ ਰੱਖਦੇ ਦਸ ਮਿੰਟ ਹੋਰ।
ਦਸ ਮਿੰਟ ਹੋਰ ਰਹਿ ਰਹੇ ਤੇ ਮੈਂ ਰੱਖ ਲੈਣਾ। ਐ ਬਾਬੂ ਤੇ ਨਹੀਂ ਫੜ ਲੈ, ਇਹ ਨਹੀਂ ਰਹਿੰਦੇ।
ਹੋਰ ਫਿਰ ਤਾਂ ਚੱਕੜੀਆਂ ਜਾਂਦਾ।
ਹੈਲੋ ਜੀ, ਆਪਾਂ ਪਹੁੰਚ ਚੁੱਕੇ ਹਾਂ Fatehgarh Sahib. ਬਾਬਾ ਵੀ ਦਿਆਲ ਹੋ ਜਾਂਦਾ, ਹਲਕੀ ਹਲਕੀ ਕਿਣਮਣ ਕਿਣਮਣ ਕਰਨ ਲੱਗਿਆ ਹੋਇਆ। ਇਹ ਕਹਿੰਦਾ ਠੰਡ ਵਧਾਉਣੀ ਆ ਅੱਜ। ਹੁਣ ਮਿਲਾਂਗੇ ਆਪਾਂ ਅੱਗੇ ਤੁਹਾਨੂੰ ਗੁਰਦੁਆਰਾ ਸਾਹਿਬ। ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ, ਬਿਲਕੁਲ ਪਾਸ ਹੀ ਆ, ਪਾਸ ਹੀ ਹੈ, ਬਿਲਕੁਲ ਪਾਸ ਹੀ ਹੈ।
ਇਹ ਵੀ ਲੋਕ ਆਈ ਜਾਂਦੇ।
ਹੂੰ
ਇਹਨੂੰ ਰੱਖ ਦੇ ਉੱਥੇ। ਇਹਨੂੰ ਨੀ ਆਪਾਂ ਲੈ ਕੇ ਜਾਂਦੇ, ਇਹਨੂੰ ਆਪਣੇ ਲਿਫਾਫੇ ਚ ਪਾ ਦੇ।
ਯਾਰ ਟਰੈਕਟਰ ਵਾਲੇ ਵੀ ਹੁਣ ਜਾਂਦੇ ਪਏ ਨੇ।
ਇਹਦਾ ਢੱਕਣ ਜਿਹਾ ਕਿੱਥੇ ਸੁੱਟਤਾ ਇਹਦਾ?
ਕਈ ਵਾਰ ਬਾਅਦ ਚ
ਠੀਕ ਹੈ ਜੀ।
ਜਿਵੇਂ ਉਹਨਾਂ ਦੇ ਲੰਗਰਾਂ ਵਾਲੇ ਇਹ ਵੀ ਜਾਣਗੇ ਨਾ ਬਾਅਦ ਚ। ਹੱਲੇ ਵੀ ਦੁਕਾਨਾਂ ਵਗੈਰਾ ਪਈਆਂ ਨੇ, ਗਏ ਨਹੀਂ ਹੱਲੇ। ਦਿਨ ਅੱਜ ਤਾਂ ਕਾਫੀ ਹੋ ਗਏ ਨੇ, ਮੈਨੂੰ ਲੱਗਦਾ ਪੰਜ ਛੇ ਦਿਨ ਹੋਣ ਵਾਲੇ ਆ, ਪੰਜ।
ਹੂੰ, ਝੂਲੇ ਝਾਲੇ ਵੀ ਲੱਗੇ ਪਏ ਆ। ਹੁਣ ਵੀ ਕਾਫੀ ਲੋਕ ਆ ਰਹੇ ਨੇ, ਬੱਸਾਂ ਵੀ ਖੜੀਆਂ ਨੇ ਨਾ।
ਹੋਰ ਹੁਣ ਆਉਂਦੇ ਆ।
ਹੱਲੇ ਵੀ ਭੀੜ ਹੋਊਗੀ ਮੈਨੂੰ ਲੱਗਦਾ, ਓਨੀ ਤਾਂ ਨਹੀਂ ਹੋਣੀ ਪਰ ਹੋਊਗੀ।
ਹੂੰ, ਉਹਦਾ ਸਾਰਾ ਮਹੀਨਾ ਹੀ ਏਦਾਂ ਚੱਲਦਾ ਨਾ।
ਤੂੰ ਲਾਸ਼ ਕੀ ਕਰਨਾ ਵਿੱਚ
ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ। ਹਾਂ, ਤੂੰ ਫੇਰ ਰੁਲ ਗਈ। ਮੈਨੂੰ ਲੱਗਦਾ ਵੀ ਅੰਦਰ ਪਾਰਕਿੰਗ ਨੂੰ ਥਾਂ ਹੋਣਾ ਹੀ ਨਹੀਂ, ਉੱਥੇ ਲਾ ਦੇ ਬਰੀਜਾ ਕੋਲੇ। ਸਾਹਮਣੇ ਗੁਰਦੁਆਰਾ ਠੰਡਾ ਬੁਰਜ ਸਾਹਿਬ।
ਆ ਜਾਂਦੀ ਆ, ਉਹ ਆਉਂਦੀ ਆ, ਉਹ ਜਾਂਦੀ ਆ। ਜਾ ਇਹ ਗਾਹਾਂ ਕੱਢੋ ਬੂਟ ਜਰਾ ਪਾਸ ਨੂੰ ਆ ਜਾ। ਇਹ ਉਰੀ ਨੂੰ ਕੱਢ ਦੇ।
ਚਾਹ ਪੀਣ ਦਾ ਨਹੀਂ ਪਤਾ।
ਆ ਜਾ ਇਹ ਪੂਰਾ ਨਾ।
ਲੈ ਮੈਨੂੰ ਫੜਾ ਦੇ ਵਿਜੇ।
ਐਵੇਂ ਲੈਨੇ ਐਵੇਂ।
ਉਧਰ ਵੀ ਜਾਇਆ। ਚਲੋ ਬਾਏ ਗੁੱਗੂ, ਗੁੱਗੂ ਬਾਏ।
ਬਾਈ ਕਰ ਦੇ, ਬਾਈ ਕਰ ਦੇ।
ਹਾਂ ਕਰੀਏ, ਚੱਲ ਆ ਜਾ, ਰੱਖ ਹੀ ਦਿੱਤੀ।
ਚਲੋ ਆਪਾਂ ਹੋ ਜਾ।
ਸਿਆਣੇ ਇਧਰੋਂ ਆਪਣੀਆਂ ਇੱਥੇ ਚੱਪਲਾਂ ਹੁਣ ਮਹਿੰਗੀਆਂ ਫਿਰ ਪਾ ਕੇ ਜਾਵਾਂਗੇ। ਕਾਕੇ ਜੁੱਤੀ ਬੜੀ ਸੋਹਣੀ ਆ ਹਨਾ? ਕਾਕੇ ਜੁੱਤੀ ਸੋਹਣੀ ਆ, ਦਾਦੂ ਨੇ ਲੈ ਕੇ ਦਿੱਤੀ ਆ ਹਨਾ? ਦੇਖਾਂ, ਦਿਖਾਓ ਤਾਂ।
ਠੀਕ ਆ ਜੀ, ਫੌਜਾ ਚੜ੍ਹਦੀ ਕਲਾ।